Praise the Lord. ਸਭ ਭੈਣਾਂ ਭਾਈਆਂ ਨੂੰ ਜੈ ਮਸੀਹ ਦੀ। ਆਓ ਅਸੀਂ ਅੱਜ ਦੇ ਵਚਨ ਦੇ ਲਈ ਪ੍ਰਾਰਥਨਾ ਕਰਾਂਗੇ। ਮੇਰੇ ਪਿਆਰੇ ਖੁਦਾਵੰਦ, ਤੇਰਾ ਧੰਨਵਾਦ ਕਰਦੇ ਹਾਂ ਮੇਰੇ ਮਹਾਨ ਪਰਮੇਸ਼ਵਰ, ਅੱਜ ਦੇ ਦਿਨ ਦੇ ਲਈ, ਅੱਜ ਦੇ ਸਮੇਂ ਦੇ ਲਈ। ਮੇਰੇ ਮਹਾਨ ਪਿਤਾ ਖੁਦਾਵੰਦ, ਅੱਜ ਦਾ ਸਾਨੂੰ ਦਿਨ ਦਿਖਾਇਆ, ਤੇਰਾ ਧੰਨਵਾਦ ਮੇਰੇ ਪਿਤਾ। ਸਾਡੇ ਨਾਲ ਬਹੁਤ ਚੰਗੇ ਲੋਕ ਸੀ ਜੋ ਅੱਜ ਦਾ ਦਿਨ ਨਾ ਦੇਖ ਸਕੇ, ਪਰ ਤੂੰ ਸਾਨੂੰ ਜ਼ਿੰਦਾ ਜ਼ਮੀਨ ਤੇ ਰੱਖਿਆ ਮੇਰੇ ਖੁਦਾਵੰਦ, ਤੇਰਾ ਧੰਨਵਾਦ। ਮਹਾਨ ਪਿਤਾ, ਅੱਜ ਦੇ ਵਚਨ ਤੇ ਆਸ਼ੀਸ਼ ਬਰਕਤ ਦੇਣੀ ਅਤੇ ਜੋ ਵਚਨ ਬੋਲਿਆ ਜਾਵੇ ਮੇਰੇ ਖੁਦਾਵੰਦ ਤੇਰੇ ਵੱਲੋਂ ਹੋਵੇ। ਪਵਿੱਤਰ ਆਤਮਾ ਜੀ ਅਗਵਾਈ ਕਰਨਾ। ਪ੍ਰਾਰਥਨਾ ਪ੍ਰਭੂ ਯੀਸ਼ੂ ਨਾਮ ਚ ਮੰਗਦੇ, ਆਮੀਨ। ਹਾਲੇਲੂਇਆ। ਅੱਜ ਦਾ ਆਪਣਾ ਵਚਨ ਹੈ ਮਲਾਕੀ ਦੋ ਦਾ ਨੌਂ। ਕੀ ਲਿਖਿਆ ਵਚਨ ਦੇ ਵਿੱਚ? ਇਸ ਲਈ ਮੈਂ ਵੀ ਤੁਹਾਨੂੰ ਸਾਰਿਆਂ ਲੋਕਾਂ ਦੇ ਅੱਗੇ ਨਖਿੱਧ ਅਤੇ ਖੱਜਲ ਕੀਤਾ, ਕਿਉਂ ਜੇ ਤੁਸੀਂ ਮੇਰੇ ਰਾਹਾਂ ਦੀ ਪਾਲਣਾ ਨਾ ਕੀਤੀ, ਸਗੋਂ ਤੁਸੀਂ ਬਿਵਸਥਾ ਵਿੱਚ ਪੱਖਪਾਤ ਕੀਤਾ। ਹਾਲੇਲੂਇਆ। ਮੇਰੇ ਭੈਣ ਭਰਾਵੋ, ਇਹ ਵਚਨ ਕੀ ਸਿਖਾਉਂਦਾ ਹੈ? ਵਚਨ ਉਹਨਾਂ ਜਾਜਕਾਂ ਨੂੰ ਚੇਤਾਵਨੀ ਦੇ ਰਿਹਾ ਹੈ ਜੋ ਪ੍ਰਭੂ ਦੇ ਹੁਕਮਾਂ ਦਾ ਪਾਲਣ ਨਹੀਂ ਕਰਦੇ, ਜੋ ਪ੍ਰਭੂ ਦੇ ਰਾਹਾਂ ਦੀ ਪਾਲਣਾ ਨਹੀਂ ਕਰਦੇ, ਜਿਹੜੇ ਵਿਵਸਥਾ ਵਿੱਚ ਪੱਖਪਾਤ ਕਰਦੇ ਹਨ। ਵਚਨ ਉਹਨਾਂ ਜਾਜਕਾਂ ਨੂੰ ਚੇਤਾਵਨੀ ਦੇ ਰਿਹਾ ਪਰਮੇਸ਼ਰ ਅੱਜ ਵਚਨ ਦੇ ਜ਼ਰੀਏ। ਫਿਰ ਪ੍ਰਭੂ ਵੀ ਅਜਿਹੇ ਲੋਕਾਂ ਨੂੰ ਮਨੁੱਖਾਂ ਦੇ ਅੱਗੇ ਨਖਿੱਧ ਅਤੇ ਖੱਜਲ ਕਰਦਾ ਹੈ। ਹਾਲੇਲੂਇਆ। ਜੋ ਪਰਮੇਸ਼ਰ ਦੇ ਹੁਕਮਾਂ ਦੀ ਪਾਲਣਾ ਨਹੀਂ ਕਰਦੇ, ਉਹਦੇ ਰਾਹਾਂ ਤੇ ਨਹੀਂ ਚੱਲਦੇ। ਪਰਮੇਸ਼ਰ ਦਾ ਵਚਨ ਕਹਿੰਦਾ ਕੀ ਕਹਿੰਦਾ ਹੈ? ਕਿ ਜੇ ਤੁਸੀਂ ਮੇਰੇ ਰਾਹਾਂ ਦੀ ਪਾਲਣਾ ਨਾ ਕੀਤੀ। ਪ੍ਰਭੂ ਸਾਫ਼ ਚੇਤਾਵਨੀ ਦੇ ਰਿਹਾ ਇਸ ਵਚਨ ਦੇ ਰਾਹੀਂ। ਪ੍ਰਭੂ ਉਹਨਾਂ ਜਾਜਕਾਂ ਨੂੰ ਸਿੱਧੇ ਤੌਰ ਤੇ ਅਤੇ ਸਪਸ਼ਟ ਕਹਿ ਰਿਹਾ ਹੈ, ਉਹਦੇ ਨਾਮ ਦਾ ਆਦਰ ਕਰੋ। ਸਾਫ਼ ਚੇਤਾਵਨੀ ਦੇ ਰਿਹਾ ਹੈ, ਨਹੀਂ ਤੇ ਕਦੋਂ ਆਸ਼ੀਸ਼ਾਂ ਸ਼ਰਾਪ ਵਿੱਚ ਬਦਲ ਜਾਣ ਪਤਾ ਨਹੀਂ ਲੱਗਦਾ। ਹਾਲੇਲੂਇਆ। ਇਸ ਲਈ ਪਰਮੇਸ਼ਵਰ ਦੀ ਵਿਵਸਥਾ ਵਿੱਚ ਪੱਖਪਾਤ ਨਾ ਕਰੋ। ਪਰਮੇਸ਼ਰ ਦੇ ਕੰਮ ਨੂੰ ਪੂਰੀ ਇਮਾਨਦਾਰੀ ਨਾਲ ਕਰੋ, ਪੂਰੀ ਵਫਾਦਾਰੀ ਨਾਲ ਕਰੋ। ਪਰਮੇਸ਼ਰ ਦੇ ਦਿੱਤੇ ਹੋਏ ਵਚਨਾਂ ਦੇ ਵਿੱਚ ਉਲਟ ਫੇਰ ਨਾ ਕਰੋ, ਝੂਠਾ ਪ੍ਰਚਾਰ ਨਾ ਕਰੋ। ਇਸ ਲਈ ਪਰਮੇਸ਼ਰ ਕਹਿ ਰਿਹਾ ਕਿ ਉਹਦੀ ਵਿਵਸਥਾ ਵਿੱਚ ਪੱਖਪਾਤ ਨਾ ਕਰੋ। ਹਾਲੇਲੂਇਆ। ਨਹੀਂ ਤਾਂ ਪ੍ਰਭੂ ਤੁਹਾਡੇ ਕੰਮਾਂ ਦੇ ਕਾਰਨ ਸਾਰੇ ਲੋਕਾਂ ਦੇ ਅੱਗੇ ਤੁਹਾਨੂੰ ਨੀਵਾਂ ਕਰੇਗਾ, ਨਖਿੱਧ ਕਰੇਗਾ, ਖੱਜਲ ਕਰੇਗਾ। ਇਸ ਵਚਨ ਦੇ ਜ਼ਰੀਏ ਪਰਮੇਸ਼ਰ ਸਾਫ਼ ਚੇਤਾਵਨੀ ਦੇ ਰਿਹਾ ਹੈ। ਹਾਲੇਲੂਇਆ। ਸੋ ਪਰਮੇਸ਼ਰ ਦੇ ਕੰਮ ਨੂੰ, ਪ੍ਰਭੂ ਦੇ ਵਚਨ ਨੂੰ ਪੂਰੀ ਇਮਾਨਦਾਰੀ, ਵਫਾਦਾਰੀ ਨਾਲ ਸਿਖਾਓ। ਪ੍ਰਭੂ ਦੇ ਦੱਸੇ ਹੋਏ ਰਾਹਾਂ ਤੇ ਚੱਲੋ, ਪ੍ਰਭੂ ਦੇ ਹੁਕਮ ਦੀ ਪਾਲਣਾ ਕਰੋ ਅਤੇ ਨਾ ਹੀ ਵਿਵਸਥਾ ਵਿੱਚ ਕੋਈ ਪੱਖਪਾਤ ਕਰੋ। ਕੋਈ ਅਜਿਹਾ ਕੰਮ ਨਾ ਕਰੋ ਕਿ ਪਰਮੇਸ਼ਰ ਸਾਡੀਆਂ ਆਸ਼ੀਸ਼ਾਂ ਨੂੰ ਸ਼ਰਾਪ ਵਿੱਚ ਬਦਲ ਦੇਵੇ। ਕੋਈ ਅਜਿਹਾ ਕੰਮ ਨਾ ਕਰੋ ਕਿ ਸਾਨੂੰ ਪ੍ਰਭੂ ਦੇ ਕ੍ਰੋਧ ਦਾ ਸਾਹਮਣਾ ਕਰਨਾ ਪਵੇ ਤੇ ਪਰਮੇਸ਼ਰ ਸਾਨੂੰ ਸਾਰੇ ਲੋਕਾਂ ਦੇ ਅੱਗੇ ਨਖਿੱਧ ਅਤੇ ਖੱਜਲ ਕਰ ਦੇਵੇ।
ਅਸੀਂ ਪ੍ਰਭੂ ਤੋਂ ਆਸ਼ੀਸ਼ ਅਤੇ ਬਰਕਤ ਲੈਣ ਵਾਲੇ ਬਣੀਏ। ਹਾਲੇਲੂਇਆ। ਸੋ ਪਰਮੇਸ਼ਰ ਦੇ ਵਚਨ ਨੂੰ ਪੂਰੀ ਇਮਾਨਦਾਰੀ ਅਤੇ ਵਫਾਦਾਰੀ ਨਾਲ ਸਿਖਾਓ। ਖੁਦਾਵੰਦ ਇਹਨਾਂ ਵਚਨਾਂ ਦੇ ਨਾਲ ਸਭ ਨੂੰ ਆਸ਼ੀਸ਼ ਬਰਕਤ ਦੇਣ। ਇਸ ਇਹਨਾਂ ਵਚਨ ਦੇ ਲਈ ਪ੍ਰਾਰਥਨਾ ਕਰਾਂਗੇ। ਹਾਲੇਲੂਇਆ, ਹਾਲੇਲੂਇਆ। ਮੇਰੇ ਖੁਦਾਵੰਦ, ਤੇਰਾ ਧੰਨਵਾਦ ਕਰਦੇ ਮੇਰੇ ਮਹਾਨ ਪਰਮੇਸ਼ਵਰ, ਤੂੰ ਦਇਆ ਕਰ ਆਪਣੇ ਬੱਚਿਆਂ ਤੇ ਮੇਰੇ ਪਿਤਾ। ਖੁਦਾਵੰਦ, ਅਸੀਂ ਤੇਰੀ ਵਿਵਸਥਾ ਵਿੱਚ ਪੱਖਪਾਤ ਕਰਨ ਵਾਲੇ ਨਾ ਬਣੀਏ ਮੇਰੇ ਮਹਾਨ ਪਰਮੇਸ਼ਵਰ। ਤੂੰ ਸਾਨੂੰ ਆਪਣੀ ਅਕਲ, ਆਪਣੀ ਬੁੱਧ ਦੇ ਮੇਰੇ ਖੁਦਾਵੰਦ। ਤੂੰ ਦਇਆ ਕਰ ਮੇਰੇ ਮਹਾਨ ਪਰਮੇਸ਼ਵਰ, ਤਾਂ ਕਿ ਅਸੀਂ ਤੇਰੇ ਰਾਹਾਂ ਨੂੰ ਪੂਰੀ ਤਕੜਾਈ ਨਾਲ ਫੜ ਰੱਖੀਏ ਮੇਰੇ ਖੁਦਾਵੰਦਾ, ਤੇਰੇ ਦੱਸੇ ਹੋਏ ਮਾਰਗਾਂ ਤੇ ਚੱਲੀਏ ਮੇਰੇ ਪਿਤਾ। ਖੁਦਾਵੰਦ, ਅਸੀਂ ਤੇਰੀ ਵਿਵਸਥਾ ਦੇ ਉਲਟ ਕੋਈ ਕੰਮ ਨਾ ਕਰੀਏ ਮੇਰੇ ਮਹਾਨ ਪਿਤਾ। ਤੂੰ ਦਇਆ ਕਰ ਆਪਣੇ ਬੱਚਿਆਂ ਤੇ ਮੇਰੇ ਪਿਤਾ। ਖੁਦਾਵੰਦ, ਤੂੰ ਸਾਡੀ ਅਗਵਾਈ ਕਰ ਅੱਗੇ ਹੋ ਕੇ ਮੇਰੇ ਮਹਾਨ ਪ੍ਰਭੂ ਜੀ। ਤੂੰ ਸਾਡੇ ਦਿਲਾਂ, ਦਿਮਾਗਾਂ, ਸੋਚਾਂ ਤੇ ਮੇਰੇ ਪਿਤਾ ਆਪਣਾ ਕਬਜ਼ਾ ਕਰ ਮੇਰੇ ਖੁਦਾਵੰਦ। ਤੂੰ ਰਹਿਮ ਕਰ ਆਪਣੇ ਬੱਚਿਆਂ ਤੇ ਮੇਰੇ ਪਿਤਾ। ਐ ਮੇਰੇ ਮਹਾਨ ਬਾਪ, ਤੇਰੇ ਦਿੱਤੇ ਹੋਏ ਮਾਰਗਾਂ ਤੇ ਚੱਲੀਏ ਮੇਰੇ ਖੁਦਾਵੰਦ, ਤੇਰੀ ਦਿੱਤੀ ਹੋਈ ਆਗਿਆ ਦਾ ਪਾਲਣ ਕਰੀਏ ਮੇਰੇ ਮਹਾਨ ਪ੍ਰਭੂ ਜੀ। ਤੂੰ ਤਰਸ ਕਰ ਆਪਣੇ ਬੱਚਿਆਂ ਤੇ ਮੇਰੇ ਖੁਦਾਵੰਦ। ਮਹਾਨ ਪਰਮੇਸ਼ਰ ਦਾ ਵਚਨ ਸਭ ਭੈਣ ਭਾਈਆਂ ਲਈ ਆਸ਼ੀਸ਼ ਬਰਕਤ ਦਾ ਕਾਰਨ ਹੋਵੇ ਮੇਰੇ ਪਿਤਾ। ਤੇਰਾ ਧੰਨਵਾਦ ਮੇਰੇ ਖੁਦਾਵੰਦ। ਖੁਦਾਵੰਦ ਦੇ ਵਚਨ ਦੇ ਲਈ ਅਤੇ ਦਿੱਤੀ ਆਸ਼ੀਸ਼ ਬਰਕਤ ਦੇ ਲਈ ਤੇਰਾ ਧੰਨਵਾਦ। ਪ੍ਰਾਰਥਨਾ ਪ੍ਰਭੂ ਯੀਸ਼ੂ ਨਾਮ ਚ ਮੰਗਦੇ, ਆਮੀਨ। ਹਾਲੇਲੂਇਆ।